ਨੀ ਕੁੜੇ, ਫੋਨ ਵੱਜੀ ਜਾਂਦਾ ਗਾ, ਦੇ ਸੁਣੀ ਮੜਿਆ।
ਆ ਗਈ ਬੀਬੀ, ਆ ਗਈ। ਲੈ ਬੀਬੀ, ਭੂਆ ਦਾ ਫੋਨ ਹੈ।
ਹੈਲੋ, ਅੱਛਾ ਆਉਣੀ ਹੈਗੀ। ਚੱਲ ਮੈਂ ਕਹਿੰਨੀ ਆ ਇਹਨਾਂ ਨੂੰ ਕੁਛ ਲਿਆਉਣਗੇ ਸੌਦਾ ਸੱਪਾ। ਨੀ ਕੁੜੇ,
ਹਾਂ ਬੀਬੀ।
ਆ ਫੋਨ ਹੈ, ਤੇਰੀ ਭੂਆ ਆਉਂਦੀ ਆਗੀ, ਦਾਲ ਪਾਣੀ ਬਣਾ ਲੈ ਕੋਈ।
ਧਰ ਦੇ। ਠੀਕ ਹੈ, ਉਹਨਾਂ ਨੂੰ ਕਹਿ ਦਿਓ। ਦਾਲ ਪਾਣੀ ਤਾਂ ਹੈ ਨਹੀਂ, ਖੇਤੋਂ ਲਿਆਉਣਾ ਪਊ। ਉਹਨਾਂ ਨੂੰ ਕਹਿ ਦਿਓ ਵੀ ਉਹ ਲੈ ਆਉਣਗੇ ਦੂਜਾ ਖਾਣ ਪੀਣ ਦਾ। ਚੱਲ ਦਾਲ ਪਾਣੀ ਤਾਂ ਤੁਸੀਂ ਲੈ ਆਉਂਗੇ।
ਚੱਲ ਕੋਈ ਨਹੀਂ, ਮੈਂ ਲੈ ਆਉਂਗੀ।
ਚੱਲ ਮੈਂ ਝਾੜੂ ਲਾ ਲਾਂ, ਫਿਰ ਸਫਾਈਆਂ ਕਰ ਲਾਂ ਫਟਾਫਟ।
ਚੰਗਾ।
ਹਾਂ ਬੇਬੇ, ਬੋਲ ਮਾਰਿਆ ਸੀ।
ਬੇ ਜਵਾਕਾ, ਫੋਨ 'ਚ ਹੀ ਵੜੀ ਰਹਿਣਾ ਗਾ, ਸਬਜ਼ੀਆਂ ਦੇਖਣ।
ਕੋਈ ਨਾ, ਧਰਤਾ ਇਹ ਧਰਤਾ, ਤੂੰ ਬੋਲ, ਕੀ ਕਹਿਣੀ ਸੀ?
ਤੇਰੀ ਭੂਆ ਆਉਂਦੀ ਹੈ, ਕੋਈ ਭੁਜੀਆ ਇਸ ਕੱਟ ਠੰਡਾ ਠੰਡਾ ਲੈ ਕੇ ਆ ਜਾ।
ਜਾਊਂਗਾ ਤੇ ਮੀਂਹ ਤਾਂ ਆਈ ਜਾਂਦਾ। ਚੱਲ ਮੈਂ ਬਾਗ ਜੂ ਮੋਟਰਸਾਈਕਲ ਲੈ ਕਿਸੇ ਦਾ।
ਪੈਰਾਂ ਨਾਲ ਵਗਦੀ ਹੈਗੀ ਆ ਬਈ, ਜੋ ਸੋਹਣੀ ਆ ਨਾ ਗਾ, ਇਹਨੂੰ ਰੱਖ ਦੇ।
ਹਾਂ, ਸੌਂਦਾ ਸੌਂਦਾ, ਰੱਖ ਦੂ, ਰੱਖ ਦੂ, ਰੱਖ ਦੂ।
ਵਗ ਜਾ ਜਾ ਸਿਰ ਮਾਰ ਕੇ।
ਜਾ ਜਾ ਵੜੂ, ਜਾ ਵੜੂ, ਜਾਨੀ ਆ ਮੈਂ।
ਲੈ ਮੈਂ ਦਾਲ ਦੇਖ ਕੇ ਆਉਣੀ ਆ ਕੋਈ।
ਜਾ ਛੇਤੀ ਪਾ ਗਈ ਬੀਬੀ, ਫਿਰ ਹੁਣ ਕਦੋਂ ਕੌਣ।
ਦੁਖਦੇ ਗੋਡਿਆਂ ਨਾਲ ਕਿਹੜਾ ਤੋੜੀ ਦੀਆਂ। ਚੱਲ ਇੱਕ ਮੇਰਾ ਗਿਆ ਆਹ ਪਈ ਆ, ਇੱਕ ਇੱਕ ਹੋਰ ਇੱਕ ਦੀ ਦੇਖ ਲੈ, ਕਾਚੀਆਂ ਵੀਚੀਆਂ ਦੀਆਂ ਨੇ। ਲੈ ਮੀਂਹ ਵੀ ਆ ਗਿਆ, ਭਿੱਜ ਗਈ। ਲੈ ਮੀਂਹ ਤਾਂ ਆਈ ਜਾਂਦਾ, ਸਬਜ਼ੀ ਬਣਾ ਲੈ ਹੁਣ ਕਹੂੰ।
ਸਫਾਈ ਕਰਦਾ ਬੀਬੀ ਵੀ ਆਈ ਨਹੀਂ ਹੈਗੀ, ਦੋ ਘੰਟੇ ਹੋ ਗਏ, ਪਤਾ ਨਹੀਂ ਸਬਜ਼ੀ ਲੈਣ ਗਈ ਸੀ, ਪਤਾ ਨਹੀਂ ਬੱਚੇ ਕੋ ਖੜ ਗਈ। ਹੁਣ ਫੇਰ ਫੇਰ ਝਾੜੂ ਲਾਉਣਾ ਪਊਗਾ। ਸਾਰੇ ਦਰਖਤ ਦੇ ਪੱਤੇ ਜਿਹੜੇ ਡਿੱਗ ਜਾਂਦੇ ਨੇ।
ਹਾਏ ਹਾਏ, ਮੀਂਹ ਭਿੱਜ ਗਈ ਆ, ਫੜ ਲਈ ਤੋਰੀਆਂ।
ਇੰਨਾ ਨਾਲ ਕੀ ਸਰੂਗਾ? ਨਾਲੇ ਬੀਬੀ ਇੰਨਾ ਟਾਈਮ ਲਾਇਆ ਈ।
ਚਾਰ ਆਲੂ ਪਾ ਲਈਏ ਚ,
ਆਲੂ ਥੋੜਾ ਪੈਣਗੇ ਤੋਰੀਆਂ 'ਚ।
ਗੰਡੇ ਵਾਲੀ। ਚੱਲ ਮੀਂਹ ਪਈ ਜਾਂਦਾ ਗਾ ਨਾ।
ਇਹਨਾਂ ਦਾ ਇੱਕ ਜਾਣੇ ਦੀ ਸਬਜ਼ੀ ਵੀ ਨਹੀਂ ਬਣਨੀ। ਚੱਲ ਕੋਈ ਨਹੀਂ, ਦੇਖਦੀ ਆ ਮੈਂ, ਘਰੇ ਪਈ ਹੋਊ ਕੋਈ ਰਾਜਮਾ ਦੀ ਕੋਈ ਬਣਾ ਦੂੰਗੀ।
ਚੱਲ ਇੱਕ ਮੈਂ ਮੈਨੂੰ ਬਣਾ ਦੇ, ਇੱਕ ਤੂੰ ਖਾ ਲਈ, ਇੱਕ ਮੈਂ ਖਾ ਲੂੰਗੀ। ਇੱਕ ਕੁੜੇ ਚਾਹ ਲਿਆ, ਠੰਡ ਜੀ ਹੋ ਗਈ।
ਇਹ ਹੋਣੀ ਬੀਬੀ ਵਾਲੇ ਚਾਹ।
ਲਿਆ।
ਹੁਣ ਮੀਂਹ ਪੈਂਦੇ ਜਾਣਗੇ ਭੂਆ ਹੋਰੇ।
ਆ ਜੂਗੀ ਬੱਸਾਂ ਚ।
ਉਹ ਨਾਲ ਕਹਿੰਦੇ ਸੀ ਕੁੜੀ ਪ੍ਰਾਹੁਣਾ ਵੀ ਆਉਣਗੇ।
ਦੇਖੋ ਭਾਈ, ਉਹਨਾਂ ਤੋਂ ਕੀ ਕਰਾਉਣਾਗਾ, ਖਰਜੂ ਸਬਜ਼ੀ
ਹੁਣ ਆਇਆਂ ਤੋਂ ਹੀ ਪਤਾ ਲੱਗੂ। ਚੱਲ ਮੈਂ ਤਾਂ ਹੁਣ ਸਬਜ਼ੀ ਸੁਬਜ਼ੀ ਤਿਆਰ ਕਰਾਂ, ਆਉਣ ਵਾਲੇ ਹੋਣਗੇ। ਤੂੰ ਪੈ ਜੀ ਹੁਣ ਦਸ ਮਿੰਟ, ਫਿਰ ਤਾਂ ਜਾਈ।
ਚਾਹ ਪੀ ਲਾਂ ਮੈਂ। ਹਾਏ। ਨੀ ਕੁੜੇ,
ਹਾਂ ਬੀਬੀ, ਆ ਗਈ।
ਕਿੰਨਾ ਟਾਈਮ ਹੋ ਗਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਸਾਢੇ ਚਾਰ ਹੋ ਗਏ। ਭੂਆ ਹੋਰੇ ਤਾਂ ਆਈ ਨਹੀਂ, ਸਾਰੇ ਦੁਪਹਿਰਾ ਤੂੰ ਵੀ ਸੌਂਗੀ, ਮੈਂ ਵੀ ਸੌਂਗੀ, ਆਥਣ ਹੋ ਗਿਆ ਹੁਣ ਤਾਂ। ਫੋਨ ਲਾ ਕੇ ਪੁੱਛੀਏ?
ਚੱਲ ਪੁੱਛ ਲਾਂਗੇ।
ਮੈਂ ਫੋਨ ਲਿਆਉਣੀ ਆ, ਖੜ ਜਾ।
ਹੂੰ, ਲੈ ਆ।
ਲੈ ਬੀਬੀ, ਫੋਨ ਲਾ ਕੇ ਦੇ ਮੈਂ ਭੂਆ ਦਾ।
ਹਾਂ ਲਾ ਦੇ, ਦੇਖੀਏ, ਦੇਖਾਂ ਕੱਲ।
ਲੈ।
ਹੈਲੋ, ਹਾਏ ਤਾਂ ਰਿੰਗ ਟੂਨ ਜੀ ਜਾਈ ਜਾਂਦੀ ਹੈ, ਬੰਦਾ ਜਿਹਾ ਬੋਲੀ ਜਾਂਦਾ ਕੰਪਿਊਟਰ ਜਿਹਾ।
ਕੋਈ ਚੱਕ ਚੱਕ ਲੈ, ਬੋਲ ਪਾ।
ਕੁੜੇ, ਤੂੰ ਆਈ ਨਹੀਂ ਹਜੇ ਤੱਕ, ਮੈਂ ਤੈਨੂੰ ਦੁਪਹਿਰੇ ਡੀਕੀ ਗਈ, ਮੈਂ ਸੌਂ ਗਈ ਸੀਗੀ। ਆਉਂਦੀ ਨਹੀਂ? ਲੈ ਤੂੰ ਤਾਂ ਮਾੜੀ ਗੱਲ ਕਰਤੀ। ਲੈ ਸਲਾਹ ਕਰਕੇ ਦੱਸ ਦਿੰਦੀ ਆ, ਸਮਾਨ ਲਿਆਈ ਬੈਠੇ ਆਂਗੇ, ਹੁਣ ਕੌਣ ਖਾਊਗਾ ਸਾਡੇ? ਲੈ ਕੁੜੇ, ਐ ਬੋਲਦੀਆਂ ਹੈ। ਚੱਲ ਚੰਗਾ, ਨਹੀਂ ਆਉਂਦੀ, ਚੱਲ ਮਰ ਲਾ ਹੁਣ ਕਿਤੇ, ਜਾ ਵਗ ਜਾ। ਕੱਟ ਤਾਂ ਲੈ। ਕਹਿੰਦੀ ਤੁਸੀਂ ਖਾ ਲਿਓ, ਅਸੀਂ ਆਖ ਮੈਂ ਆਖੇ ਚੱਲ ਢਿੱਡ ਨਹੀਂ ਸਾਡੇ ਹੈਗਾ ਗਾ, ਮੈਂ ਖਾ ਲੂੰਗੀ।
ਆਹ ਤਾਂ ਗੱਲ ਗਲਤ ਕਰੀ ਭੂਆ ਨੇ, ਤਾਂ ਧੋਤੇ ਮੂੰਹ ਚਪੇੜ ਮਾਰੀ। ਆਪਾਂ ਤਾਂ ਸਾਰਾ ਸਮਾਨ ਲਿਆ ਰੱਖੇ ਸੀ।
ਇਹੋ ਕੋਈ ਨਹੀਂ ਪੁੱਤ, ਮੈਨੂੰ ਚਾਹ ਨਾਲ ਦੇ ਦਿਆ ਕਰ ਚੰਗਾ ਥੋੜਾ ਥੋੜਾ।
ਉਹ ਤੈਨੂੰ ਤਾਂ ਬੀਬੀ ਆਪਾਂ ਤਾਂ ਹੁਣ ਖਾਵਾਂਗੇ ਹੀ ਮਰਾਂਗੇ। ਭੂਆ ਤਾਂ ਗਲਤ ਗੱਲ ਕਰਦੀ ਐ, ਧੋਤੇ ਮੂੰਹ ਚਪੇੜ ਮਾਰੀ। ਪਹਿਲਾਂ ਸਲਾਹ ਕਰਕੇ ਦੱਸਣਾ ਸੀ। ਉਹ ਤਾਂ ਕਹਿੰਦੀ ਕੁੜੀ ਪ੍ਰਾਹੁਣਾ ਵੀ ਆਉਣਗੇ।
ਬਾਹਲੀ ਲੁੱਤਰਾ ਖੋਰਾ। ਲੈ ਕੁੜੇ, ਮਾੜੀ ਗੱਲ ਕਰਤੀ ਲੈ ਉਹਨੇ ਤਾਂ। ਚੱਲ ਅਸੀਂ ਤਾਂ ਸਮਾਨ ਲਿਆਏ ਸੀ, ਪੈਸੇ ਲਾ ਤੇ ਸੂਟ ਲਿਆਏ ਸੀ ਲੈ, ਤੇ ਹੁਣ ਲੈ ਮਾੜੀ ਗੱਲ ਕਰ ਸਾਡੇ ਧੋਤੇ ਮੂੰਹ ਤੇ ਚਪੇੜ ਮਾਰੇ ਲੈ।